ਜੀ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜਿਹੜੀ ਆਹ ਵੀਡੀਓ ਦੇਖ ਰਹੇ ਹੋਗੇ ਬਈ, ਆਹ ਇਹ 'ਚ ਦੇਖੋ, ਆਹ ਜਨਾਨੀ ਪਖੰਡ ਕਰੀ ਜਾਂਦੀ ਆ ਤੇ ਇਹ ਕਹਿੰਦੀ ਆ ਵੀ ਮੇਰੇ 'ਚ ਮਾਤਾ ਆਉਂਦੀ ਆ ਜਾਂ ਭੂਤ ਪ੍ਰੇਤ ਕੁਛ ਵੀ ਲਾ ਲਓ, ਹਨਾ। ਤੇ ਆਹ ਦੇਖੋ ਕਿਵੇਂ ਉਹ ਕਰੀ ਜਾਂਦੀ ਆ। ਤੇ ਬਈ ਗਾਹਾਂ ਜਿਹੜਾ ਭੂਤ ਕੱਢਣ ਵਾਲਾ, ਇਹ ਵੀ ਸਿਰੇ ਦਾ ਪਖੰਡੀ। ਬਈ ਤੁਸੀਂ ਆਪਦੇ ਘਰ ਵਾਲੀ ਨੇ ਜਨਾਨੀਆਂ ਦੇ ਜੁੰਡੇ ਪਟਾਈ ਜਾਂਦੇ ਹੋ ਇਹੋ ਜਿਹੇ ਪਖੰਡੀਆਂ ਕੋਲੋਂ। ਆਹ ਦੇਖੋ, ਇਹ ਬਈ ਇਹ ਗੱਲਾਂ ਤੋਂ ਸੁਧਰ ਜਾਓ। ਕਿਉਂ ਜੇ ਕੋਈ ਗੱਲਬਾਤ ਹੁੰਦੀ ਆ, ਘਰੇ ਬਹਿ ਕੇ ਗੱਲ ਨਿਬੇੜ ਲਓ। ਕੋਈ ਗਲਤੀ ਹੁੰਦੀ ਆ, ਕੋਈ ਲੜਾਈ ਝਗੜਾ ਹੁੰਦਾ, ਉਹਨੂੰ ਘਰੇ ਬਹਿ ਕੇ ਹੱਲ ਕਰ ਸਕਦੇ ਆ ਆਪਾਂ। ਜੇ ਇਸ ਤਰ੍ਹਾਂ ਪਖੰਡਬਾਜ਼ ਕਰੀ ਜਾਣਾ, ਨਾਲੇ ਤਾਂ ਆਪ ਦੁਖੀ, ਨਾਲੇ ਘਰਦਿਆਂ ਨੂੰ ਦੁਖੀ, ਠੀਕ ਆ। ਤੇ ਨਾਲੇ ਬਈ ਇਹੋ ਜਿਹੇ ਪਖੰਡੀਆਂ ਕੋਲੇ ਵਗ ਜਾਂਦੇ ਹੋ, ਜਿਹੜੇ ਚਾਰ ਪੈਸੇ ਹੁੰਦੇ ਆ ਉਹ ਲਾ ਲੈਂਦੇ ਆ, ਹਨਾ। ਤੇ ਦੋਸਤੋ, ਆਹ ਦੇਖੋ ਪੂਰੀ ਵੀਡੀਓ, ਆਹ ਜਨਾਨੀ ਦੇਖੋ ਕੀ ਕਰਦੀ ਹੈਗੀ। ਲੈ ਬਾਈ, ਸਰੇ ਹੀ ਪਿਆ ਜਮਾ। ਉਹ ਜੁੰਡੇ ਪੱਟੀ ਜਾਂਦਾ, ਉਹ ਜੁੰਡੇ ਫੜ ਕੇ ਉਹ ਕਰੀ ਜਾਂਦਾ। ਇਹੋ ਜਿਹੇ ਤੇ ਬਈ ਪਾਇਆ ਹੋਵੇ ਪਰਚਾ ਨਾ ਹਰਾਸਮੈਂਟ ਦਾ, ਤੇ ਬਾਅਦ ਸੱਠ ਸੱਤਰ ਦਾ ਪਰਚਾ ਪਾਇਆ ਹੋਵੇ ਜਾਂ ਤਰੇਹਠ ਛਿਆਹਠ, ਇਹੋ ਜਿਹਾ ਬਈ ਜੇਲ੍ਹ 'ਚੋਂ ਨਹੀਂ ਨਿਕਲਦਾ। ਤੇ ਭੈਣਾਂ ਦਾ ਲੋਕ ਆਪ ਜਾ ਕੇ ਤੋਂ ਜੁੰਡੇ ਪਟਾਈ ਜਾਂਦੇ ਹੈਗੇ। ਜਿਹੜੇ ਜਨਾਨੀ ਨੂੰ ਆਪਾਂ ਕਦੇ ਘਰੇ ਹੋਏ ਨਹੀਂ ਕਹਿੰਦੇ, ਇਹ ਇਹਨਾਂ ਕੋਲੇ ਜਾ ਕੇ ਛਿੱਤਰ ਪਵਾਉਂਦੇ ਹੋ ਤੁਸੀਂ। ਤੇ ਬਾਈ ਇਹ ਗੱਲਾਂ ਤੋਂ ਬਾਜ਼ ਆ ਜਾਓ। ਕਿਉਂ ਇਹੋ ਜਿਹੇ ਪਖੰਡੀਆਂ ਪਿੱਛੇ ਲੱਗੇ ਹੋ? ਕਿਉਂ ਯਾਰ, ਤੁਸੀਂ ਪੜ੍ਹੇ ਲਿਖੇ ਲੋਕ ਹੋਗੇ, ਤੁਹਾਨੂੰ ਕੋਈ ਕਿਉਂ ਨਹੀਂ ਸਮਝ ਆਉਂਦੀ ਇਹ ਚੀਜ਼ਾਂ ਦੀ? ਬਾਈ ਇਹ ਚੀਜ਼ਾਂ ਨੂੰ ਸਮਝੋ, ਸੁਧਰ ਜਾਓ। ਇਹ ਚੀਜ਼ਾਂ ਤੋਂ ਕੀ ਲੈਣਾ ਤੁਸੀਂ ਪਖੰਡੀਆਂ ਤੋਂ? ਆਪਦੇ ਗੁਰੂਆਂ ਪੀਰਾਂ ਨੇ ਬਹੁਤ ਕੁਛ ਦਿੱਤਾ ਆਪਾਂ ਨੂੰ, ਬਹੁਤ ਕੁਰਬਾਨੀਆਂ ਦਿੱਤੀਆਂ ਆਪਣੇ ਲਈ, ਪਰ ਉਹਨਾਂ ਨੇ ਆਏ ਨਹੀਂ ਦਿੱਤੀਆਂ ਸੀ ਕੁਰਬਾਨੀਆਂ ਵੀ ਆਹ ਪਖੰਡਬਾਜ਼ ਚੱਲੇ। ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀ ਆਪਾਂ ਨੂੰ ਬਚਾਉਣ ਲਈ, ਠੀਕ ਆ। ਤੁਸੀਂ ਬਾਈ ਯਾਰ ਆਹ ਪਖੰਡੀਆਂ ਦੇ ਪਿੱਛੇ ਲੱਗ ਕੇ ਆਪਦੇ ਜਨਾਨੀਆਂ ਨੂੰ ਯਾਰ ਕੁੱਟੀ ਜਾਂਦਾ ਵਾ ਨਾ, ਕੋਈ ਸ਼ਰਮ ਕਰੋ ਯਾਰ। ਜਨਾਨੀ ਨੂੰ ਬਾਲ ਫ ਬਾਲਾਂ ਤੋਂ ਫੜੀ ਬੈਠਾ ਗਾ, ਤੇ ਇਹੋ ਜਿਹਾ ਫੁੱਦੂ ਬੰਦਾ ਉਹ ਆ ਜਿਹੜਾ ਲੈ ਕੇ ਗਿਆ ਇਹਦੇ ਕੋਲੇ। ਤੇ ਆਹ ਜਨਾਨੀ ਵੀ ਪਖੰਡ ਕਰ ਰਹੀ ਆ ਵੀ ਤੂੰ ਪਖੰਡ ਕਰ ਰਹੀ ਹੈ, ਜੇ ਕੋਈ ਗੱਲਬਾਤ ਆ ਘਰੇ ਬਹਿ ਕੇ ਨਿਬੇੜ। ਤੈਨੂੰ ਦੇਖ ਕੇ ਦਸ ਬੰਦੇ ਹੋਰ ਮਗਰ ਲੱਗ ਜਾਂਦੇ ਆ ਵੀ ਹਾਂ ਯਾਰ ਉਹ ਬਾਬੇ ਕੋਲ ਚੱਲੋ, ਭੂਤ ਕਢਾਓ, ਉਹ ਬਾਬਾ ਭੂਤ ਕੱਢਦਾ। ਇਸ ਤਰ੍ਹਾਂ ਨਹੀਂ ਹੁੰਦਾ ਦੋਸਤੋ, ਇਹ ਚੀਜ਼ਾਂ ਸਮਝੋ, ਪਰ ਇਹ ਚੀਜ਼ਾਂ ਤੋਂ ਬਈ ਬਚੋ ਵੀ। ਸਾਰਿਆਂ ਨੂੰ ਮੈਂ ਇਹੀ ਉਮੀਦ ਕਰਦਾ ਸਾਰੇ ਦੋਸਤਾਂ ਤੋਂ, ਦੋਸਤੋ ਇਹ ਚੀਜ਼ਾਂ ਨੂੰ ਸਮਝੋ, ਇਹ ਚੀਜ਼ਾਂ 'ਚ ਨਾ ਪਓ, ਇਹ ਪਖੰਡਬਾਜ਼ ਆ ਸਾਰਾ, ਪਖੰਡਬਾਜ਼ ਵਿੱਚ ਨਾ ਜਾਓ, ਹੈ ਨਾ। ਕਿਉਂ ਚਾਰ ਪੈਸੇ ਹੁੰਦੇ ਜਿਹੜੇ ਉਹ ਵੀ ਲੁਟਾ ਬਹਿਣੇ ਹੋ ਬਈ। ਤੇ ਜਨਾਨੀਆਂ ਜੇ ਕੋਈ ਬਈ ਨਹੀਂ ਰਹਿਣਾ ਚਾਹੁੰਦੀ, ਸਿੱਧਾ ਕਹਿ ਦੇ ਵੀ ਰਹਿੰਦੀ ਨਹੀਂ, ਮੈਂ ਤਾਂ ਤਲਾਕ ਲੈ ਲੇ, ਕੁਛ ਵੀ ਕਰ ਲਏ, ਹੈ ਨਾ, ਨਿਬੇੜਾ ਕਰ ਲਏ। ਪਰ ਆਹ ਪਖੰਡਬਾਜ਼ ਕਰਨ ਲੱਗ ਜਾਂਦੀਆਂ, ਨਾਲੇ ਤਾਂ ਖਾਂਦੀਆਂ ਛਿੱਤਰ ਉਹਨਾਂ ਤੋਂ ਤੇ ਨਾਲੇ ਛਿੱਤਰ ਪੈਂਦੇ ਘਰਦਿਆਂ ਤੋਂ। ਸੁਧਰ ਜਾਓ ਇਹ ਚੀਜ਼ਾਂ ਤੋਂ। ਕੀ ਰੱਖਿਆ ਇਹਨਾਂ 'ਚ? ਕੁਛ ਨਹੀਂ ਗਾ। ਭੂਤ ਪ੍ਰੇਤ ਹੈਗਾ ਜ਼ਰੂਰ ਆ, ਪਰ ਐਂ ਨਹੀਂ ਆਉਂਦੇ ਹੁੰਦੇ ਵੀ ਕਿਸੇ 'ਚ ਭੂਤ ਆ ਗਿਆ, ਪ੍ਰੇਤ ਆ ਗਿਆ, ਮਾਤਾ ਆ ਗਈ, ਪੀਰ ਆ ਗਿਆ, ਕਿਸੇ 'ਚ ਕੁਛ ਨਹੀਂ ਇਸ ਤਰ੍ਹਾਂ ਹੁੰਦਾ। ਤੁਸੀਂ ਇਹ ਚੀਜ਼ਾਂ ਸਮਝੋ ਬਾਈ। ਤੇ ਵੀਡੀਓ ਜੇ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਪਰ ਆਹ ਤੁਸੀਂ ਆਪ ਹੀ ਦੋਸਤੋ ਕਮੈਂਟ ਕਰਕੇ ਦੱਸ ਦਿਓ ਵੀ ਆਹ ਜਨਾਨੀ ਦੀ ਗੱਲ ਕਿੰਨੀ ਕੁ ਸਹੀ ਆ, ਜਾਂ ਜਿਹੜਾ ਬਾਲ ਪੱਟੀ ਜਾਂਦਾ ਗਾ ਇਹਦੀ ਗੱਲ ਬਾਈ ਕਿੰਨੀ ਕੁ ਸਹੀ ਆ, ਹਾਂ ਪੱਟਣੇ ਚਾਹੀਦੇ ਆ ਜਾਂ ਨਹੀਂ।
ਹੂੰ ਅਸਲੀ ਤਾਂ ਬਾਈ ਡਾਂਗ ਘਰੇ ਫੇਰਨ ਵਾਲੀ ਹੈ ਜਨਾਨੀ ਦੇ ਘਰੇ ਫੇਰ ਕੇ ਡਾਂਗ ਇਹਨੂੰ ਸੁਧਾਰੇ, ਭੈਣ ਆ ਭੂਤ ਕੀ ਤਾਂ ਸਾਰਾ ਕੁਛ ਭੱਜੂਗਾ। ਡਾਂਗ ਮੂਹਰੇ ਤਾਂ ਬਾਈ ਭੂਤ ਨੱਚਦੇ ਆ ਕਹਿੰਦੇ ਹੁੰਦੇ ਆ, ਉਹ ਐਵੇਂ ਨਹੀਂ ਕਹਿੰਦੇ, ਉਹ ਸੱਚੋ ਕਹਿੰਦੇ ਆ, ਡਾਂਗ ਮੂਹਰੇ ਭੂਤ ਨੱਚਦੇ ਆ, ਭੂਤ ਵੀ ਡਰਦੇ ਡਾਂਗ ਤੋਂ। ਪਰ ਬਈ ਡਾਂਗ ਆਪਾਂ ਕਹਿੰਦੇ ਵੀ ਜਨਾਨੀ 'ਤੇ ਹੱਥ ਕਾਹਦੇ ਲਈ ਚੱਕਣਾ, ਪਰ ਬਈ ਆਹ ਗੱਲਾਂ ਗਲਤ ਨੇ ਜਿਹੜੀਆਂ ਆਹ ਚੱਲੀ ਜਾਂਦੀਆਂ, ਜਿਵੇਂ ਤੁਸੀਂ ਦੇਖੀ ਜਾਂਦੇ ਹੋ। ਬਗਾਨੇ ਬੰਦੇ ਤੋਂ ਤਾਂ ਠੀਕ ਹੈ ਜੀ, ਆਪਦੇ ਘਰ ਦਾ ਥੱਪੜ ਮਾਰੂਗਾ, ਅੰਦਰ ਤਾਂ ਅੰਦਰ ਗੱਲ ਰਹੂਗਾ। ਲੋਕਾਂ ਦੇ ਸਾਹਮਣੇ ਵੀਡੀਓ ਬਣ ਜਾਂਦੀਆਂ ਨੇ ਅੱਜ ਕੱਲ੍ਹ। ਆਹ ਵੀਡੀਓ ਬਣਾ ਕੇ ਬਈ ਹੁਣ ਮੋਬਾਇਲ 'ਤੇ ਚਾਲੀ ਹੋਈ ਹੈ ਕਿਸੇ ਨੇ। ਅਤੇ ਇਸ ਰੋਡ ਦੋਸਤੋ, ਇਹ ਪਖੰਡੀਆਂ ਤੋਂ ਬਚੋ ਅਤੇ ਬਾ ਵੀਡੀਓ ਵਾਚਿੰਗ ਦੇ ਲਈ thank you very much ਅਤੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ ਦੋਸਤੋ।